ਕਿਤੇ ਵੀ ਸ਼ੋਅ ਨਹੀਂ ਹੋਇਆ ਵੀ ਉਹਨੇ ਕੋਈ ਬੇਅਦਬੀ ਕੀਤੀ ਹੈ। ਸਿਰਫ nihang ਜਥੇਬੰਦੀਆਂ ਨੇ ਇਹ ਗੱਲ ਕਹਿ ਕੇ ਉਹਦਾ ਕਤਲ ਕਰ ਦਿੱਤਾ ਗਿਆ। ਤੁਹਾਨੂੰ ਯਾਦ ਹੋਏਗਾ ਵੀ ਇੱਕ ਸ਼ਹਿਰ 'ਚ ਨਾਕਾ ਲਾ ਕੇ ਇੱਕ ਏਐਸਆਈ ਖੜਾ ਸੀਗਾ, nihang ਨੇ ਉਹਦਾ ਗੁੱਟ ਵੱਢ ਦਿੱਤਾ। ਇਹ ਕੀ ਚੀਜ਼ਾਂ ਪ੍ਰੂਵ ਕਰਦੀਆਂ ਵੀ ਪੰਜਾਬ ਦਾ ਮਾਹੌਲ ਖਰਾਬ ਕਰਨਾ। ਅੱਜ ਤੋਂ ਚੰਦ ਦਿਨ, ਚਾਰ ਪੰਜ ਦਿਨ ਪੁਰਾਣੀ ਗੱਲ ਹੋਊਗੀ ਬਈ ਪਹਿਰੇਦਾਰ ਅਖਬਾਰ ਹੈ ਵੀ ਉਹਨੇ ਕਿੰਨਾ ਘਟੀਆ ਸ਼ਬਦ ਸਾਡੀ ਮਾਂ ਭਗਵਤੀ ਦੇ ਬਾਰੇ ਬੋਲਿਆ ਗਿਆ।
ਸਭ ਤੋਂ ਵੱਡੀ ਚੀਜ਼ ਜਿਹੜੀ ਨਿਕਲ ਕੇ ਆਂਦੀ ਹੈ ਬੇਅਦਬੀ ਦੇ ਵਿੱਚ, ਅੱਜ ਤੱਕ ਜਿੰਨੀਆਂ ਬੇਅਦਬੀਆਂ ਹੋਈਆਂ, ਤੁਸੀਂ ਮੈਨੂੰ ਦੱਸੋ ਇੱਕ ਵੀ ਹਿੰਦੂ ਦੀ ਇਨਵੋਲਵਮੈਂਟ ਹੋਵੇ ਉਹਦੇ ਵਿੱਚ? ਜਿੰਨੇ ਬੰਦੇ ਦੇ ਪਰਚੇ ਦਰਜ ਹੋਏ ਆ, ਸਾਰੇ ਸਿੱਖ ਸਮੁਦਾਇ ਤੋਂ ਆਉਂਦੇ। ਕੱਲ ਸਾਡਾ ਬਹੁਤ ਵੱਡਾ ਤਿਉਹਾਰ ਸੀ ਦੁਸਹਿਰਾ, ਉਹਦੇ ਉੱਤੇ ਜਾਣਬੁੱਝ ਕੇ ਸਾਨੂੰ ਚੜਾਉਣ ਲਈ, ਸਾਡੇ ਸਾਡੇ ਤਿਉਹਾਰ ਨੂੰ ਖਰਾਬ ਕਰਨ ਲਈ ਉਸ ਬੰਦੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਔਰ ਤੁਸੀਂ ਵੀਡੀਓ ਸੁਣੋ nihang ਦੀ, ਉਹਨੇ ਕਿਹਾ ਵੀ ਇਹ ਹਿੰਦੂ ਸੀ, ਜਦ ਕਿ ਉਹ ਇੱਕ ਦਲਿਤ ਭਾਈਚਾਰੇ ਤੋਂ ਸੀ ਔਰ ਗੁਰੂ ਘਰ ਨੂੰ ਮੰਨਣ ਵਾਲਾ ਸੀ, ਗਾਤਰਾ ਉਹਦੇ ਪਾਇਆ ਹੋਇਆ ਸੀ। ਉਹ ਕਿੱਡੀ ਮੰਦਭਾਗੀ ਗੱਲ ਹੈ, ਛੇ ਘੰਟੇ ਉਸ ਬੰਦੇ ਦਾ ਹੱਥ ਕੱਟ ਕੇ ਉਹਨੂੰ ਲਟਕਾਇਆ ਗਿਆ, ਪੈਰ ਕੱਟ ਕੇ ਉਹਨੂੰ ਲਟਕਾ ਕੇ ਛੇ ਘੰਟੇ ਬਾਅਦ ਮਾਰਿਆ। ਇੱਕ ਬੰਦੇ ਨੂੰ ਗੋਲੀ ਮਾਰਨੀ, ਉਹ ਉਹ ਮੌਤ ਕਿਸੇ ਹੋਰ ਤਰ੍ਹਾਂ ਦੀ ਹੁੰਦੀ ਹੈ। ਇਹ ਮੌਤ ਕਿੰਨੀ ਦਰਦਨਾਕ ਔਰ ਕਿੰਨਾ ਵਹਿਸ਼ੀਪਣਾ ਇਹਦੇ ਤੋਂ ਝਲਕਦਾ ਹੈ। ਲੋਕ ਮਾਹੌਲ ਨੂੰ ਦੇਖਦੇ ਨਹੀਂ ਪਏ, ਮਾਹੌਲ ਨੂੰ ਸਮਝਦੇ ਨਹੀਂ ਪਏ, ਸਿਰਫ ਆਪਣੇ ਨਿੱਜੀ ਸਵਾਰਥ ਲਈ ਜਿਹੜੇ ਬਾਹਰ ਚੰਦ ਨੇ, ਗੁਰਵੰਤ ਸਿੰਘ ਪੰਨੂ ਪਾਕਿਸਤਾਨ ਨੇ ਗੋਪਾਲਾ ਬੈਠਾ ਜਾਂ ਸਾਡੇ ਪੰਜਾਬ ਦਾ ਕੀੜਾ ਸਿਮਰਨਜੀਤ ਸਿੰਘ ਮਾਨ, ਐਵੇਂ ਬਣੀ ਜਾਂਦੇ ਨੇ। ਆਪਣੇ ਬੱਚੇ ਇਹਨਾਂ ਨੇ ਵਿਦੇਸ਼ਾਂ 'ਚ ਪਾਤੇ, ਇੱਥੇ ਦੀ ਜਵਾਨੀ ਨੂੰ ਜਿਹੜੇ ਅਠਾਰਾਂ ਉੱਨੀ ਸਾਲ ਵੀਹ ਸਾਲ ਦੇ ਬੱਚੇ ਨੇ ਉਹਨਾਂ ਨੂੰ ਖਰਾਬ ਕਰ ਰਹੇ ਨੇ।
singhu border ਤੇ ਜਿੱਥੇ ਕੱਲ ਇੱਕ ਵਿਅਕਤੀ ਦਾ nihang ਸਿੰਘਾਂ ਵੱਲੋਂ ਕਿਹਾ ਗਿਆ ਸੀ ਸੋਧਾ ਲਾਇਆ, ਕਿਹਾ ਜਾਵੇ ਕਿ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ, ਉਹਨੂੰ ਲੈ ਕੇ ਅੱਜ ਅਖਿਲ ਭਾਰਤੀ ਰਾਸ਼ਟਰਵਾਦੀ ਸ਼ਿਵ ਸੈਨਾ ਨੇ ਲੁਧਿਆਣਾ ਦੇ ਸਾਬਣ ਬਾਜ਼ਾਰ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਤੇ ਪੁਤਲਾ ਫੂਕਿਆ। ਜਿੱਥੇ ਕਿ nihang ਸਿੰਘਾਂ ਦਾ ਪੁਤਲਾ ਫੂਕਿਆ, ਉੱਥੇ ਹੀ ਹਰਿਆਣਾ ਸਰਕਾਰ ਦਾ ਵੀ ਪੁਤਲਾ ਫੂਕਿਆ। ਅਸੀਂ ਗੱਲਬਾਤ ਕਰ ਲੈਂਦੇ ਹਾਂ ਅਖਿਲ ਭਾਰਤੀ ਸ਼ਿਵ ਸੈਨਾ ਦੇ ਅਹੁਦੇਦਾਰਾਂ ਨਾਲ, ਜਿਹੜੇ ਕਿ ਸੁਨੀਲ ਤਾਂਗੜੀ ਜੀ ਵੀ ਮੌਜੂਦ ਨੇ ਤੇ ਸਾਹਨੀ ਸਾਹਿਬ ਵੀ ਮੌਜੂਦ ਨੇ। ਤਾਂਗੜੀ ਸਾਹਿਬ, ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਜਿਹੜਾ ਐਡਾ ਵੱਡਾ ਕਾਂਡ ਹੋ ਗਿਆ, nihang ਸਿੰਘ ਕਹਿੰਦੇ ਅਸੀਂ ਸੋਧਾ ਲਾਇਆ, ਸਾਡੀ ਬੇਅਦਬੀ ਹੋ ਰਹੀ ਸੀ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ।
ਪਹਿਲਾਂ ਤਾਂ ਮੈਂ ਜੈ ਸ਼੍ਰੀ ਰਾਮ, ਜੈ ਮਾਤਾ ਦੀ। ਜਿਹੜੀ ਤਾਂ ਗੱਲ ਤੁਸੀਂ singhu border ਦੀ ਕਰਦੇ ਆ, ਮੇਰਾ ਖਿਆਲ ਇਸ ਨਾਲੋਂ ਮਾੜੀ ਘਟਨਾ ਕਿਤੇ ਵੀ ਨਹੀਂ ਹੋਈ ਹੋਊਗੀ। ਜਿਹੜੀ ਘਟਨਾ ਜਦ ਅਸੀਂ ਟੀਵੀ 'ਚ ਦੇਖਦੇ ਸੀ, ਐਂ ਲੱਗਦਾ ਸੀ ਵੀ ਜਿਵੇਂ ਅਸੀਂ ਹਿੰਦੁਸਤਾਨ 'ਚ ਨਹੀਂ ਰਹਿ ਰਹੇ, ਭਾਰਤ 'ਚ ਨਹੀਂ ਰਹਿ ਰਹੇ, ਅਸੀਂ ਗਿਆ ਵੀ ਬੇਅਦਬੀ ਦਾ ਵੀ ਨਿਊਜ਼ ਪੇਪਰ ਦੇ ਮਾਧਿਅਮ ਨਾਲ ਜਾਂ ਟੀਵੀ ਦੀ ਨਿਊਜ਼ ਦੇ ਨਾਲ ਇਹ ਪਤਾ ਲੱਗਿਆ ਵੀ ਉਹ ਬੰਦਾ ਦੋ ਮਹੀਨੇ ਤੋਂ ਸੀ, ਦਲਿਤ ਪਰਿਵਾਰ ਦਾ ਸੀ, ਗਰੀਬ ਪਰਿਵਾਰ ਦਾ ਸੀ, ਉਹ ਸੇਵਾ ਕਰ ਰਿਹਾ ਸੀ। ਕਿਤੇ ਵੀ ਸ਼ੋਅ ਨਹੀਂ ਹੋਇਆ ਵੀ ਉਹਨੇ ਕੋਈ ਬੇਅਦਬੀ ਕੀਤੀ ਹੈ। ਸਿਰਫ nihang ਜਥੇਬੰਦੀਆਂ ਨੇ ਇਹ ਗੱਲ ਕਹਿ ਕੇ ਉਹਦਾ ਕਤਲ ਕਰ ਦਿੱਤਾ ਗਿਆ। ਕਤਲ ਵੀ ਇੰਨਾ ਬੇਰਹਿਮੀ ਦੇ ਨਾਲ, ਪਹਿਲਾਂ ਇੱਕ ਲੱਤ ਕੱਟ ਦਿੱਤੀ ਗਈ, ਫਿਰ ਅੱਧੇ ਘੰਟੇ ਬਾਅਦ ਉਹਦੀ ਬਾਂਹ ਕੱਟ ਦਿੱਤੀ ਗਈ। ਦੋਨੇ ਹੀ ਚੀਜ਼ਾਂ ਨੂੰ ਬੈਰੀਕੇਡਸ ਦੇ ਨਾਲ ਲਟਕਾਇਆ ਗਿਆ, ਉਹ ਤੜਫਦਾ ਰਿਹਾ। ਬਹੁਤ ਮਾੜੀ ਗੱਲ ਹੈ। ਇਹ ਹਾਲਾਤ ਜਿਹੜੇ ਬਣਦੇ ਨੇ, ਅੱਜ ਪੰਜਾਬ 'ਚ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ। ਸਾਨੂੰ ਇਹ ਮਹਿਸੂਸ ਹੋ ਰਿਹਾ ਹੈ ਵੀ ਜਿਹੜਾ ਬਿਆਸੀ ਤਿਰਾਸੀ ਦਾ ਦੌਰ ਸੀ ਅੱਤਵਾਦ ਦਾ, ਉਹਦੀ ਸ਼ੁਰੂਆਤ ਵੀ ਐਦਾਂ ਹੀ ਹੋਈ ਸੀ। ਤੁਹਾਨੂੰ ਯਾਦ ਹੋਏਗਾ ਵੀ ਇੱਕ ਸ਼ਹਿਰ 'ਚ ਨਾਕਾ ਲਾ ਕੇ ਕੇਐਸਆਈ ਖੜਾ ਸੀਗਾ, nihang ਨੇ ਉਹਦਾ ਗੁੱਟ ਵੱਢ ਦਿੱਤਾ। ਇਹ ਕੀ ਚੀਜ਼ਾਂ ਪ੍ਰੂਵ ਕਰਦੀਆਂ? ਵੀ ਪੰਜਾਬ ਦਾ ਮਾਹੌਲ ਖਰਾਬ ਕਰਨਾ। ਅੱਜ ਤੋਂ ਚੰਦ ਦਿਨ, ਚਾਰ ਪੰਜ ਦਿਨ ਪੁਰਾਣੀ ਗੱਲ ਹੋਊਗੀ ਬਈ ਪਹਿਰੇਦਾਰ ਅਖਬਾਰ ਹੈ ਵੀ ਉਹਨੇ ਕਿੰਨਾ ਘਟੀਆ ਸ਼ਬਦ ਸਾਡੀ ਮਾਂ ਭਗਵਤੀ ਦੇ ਬਾਰੇ ਬੋਲਿਆ ਗਿਆ। ਬਈ ਅਸੀਂ ਉਸ ਵੇਲੇ ਵੀ ਕਿਹਾ ਸੀ ਸਰਕਾਰ ਨੂੰ ਵੀ ਇਹੋ ਜਿਹੇ ਪੇਪਰ ਦੀ ਰਜਿਸਟ੍ਰੇਸ਼ਨ ਕੈਂਸਲ ਹੋ ਜਾਣੀ ਚਾਹੀਦੀ ਹੈ, ਕਿਉਂਕਿ ਇਹ ਲੋਕ ਨੇ ਜਿਹੜੇ ਹਿੰਦੂ ਆਪਣੇ ਪੰਜਾਬ ਦੇ ਵਿੱਚ ਹਿੰਦੂ ਔਰ ਸਿੱਖ ਭਾਈਚਾਰੇ ਨੂੰ ਅਲੱਗ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਦ ਕਿ ਇਹ ਭਾਈਚਾਰਾ ਹੈ ਹੀ ਇੱਕ ਹੈ। ਭਾਈਚਾਰਾ ਕੀ ਹੈ ਹੀ ਇੱਕ ਪਰਿਵਾਰ ਹੈ। ਇਹ ਇਹਨਾਂ ਨੂੰ ਵੰਡਣ ਦੀ ਕੋਸ਼ਿਸ਼ ਕਰਦੇ ਨੇ। ਅਸੀਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਵੀ ਜੇ ਤੁਸੀਂ ਇਹਨਾਂ ਤੇ ਨਕੇਲ ਨਾ ਪਾਈ ਗਈ ਇਹੋ ਜਿਹੇ ਲੋਕਾਂ ਤੇ, ਤੇ ਪੰਜਾਬ ਦਾ ਮਾਹੌਲ ਖਰਾਬ ਹੋ ਜਾਏਗਾ। ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ। ਅੱਜ ਮਹਿਸੂਸ ਹੋ ਰਿਹਾ ਵੀ ਇੱਕ ਹਫ਼ਤਾ ਪਹਿਲਾਂ ਸਾਡੇ ਚੀਫ ਮਿਨਿਸਟਰ ਚੰਨੀ ਜੀ ਬੜੇ ਸਿੰਪਲ ਸੁਭਾਅ ਵਾਲੇ, ਭਾਵੇਂ ਉਹ ਦਲਿਤ ਪਰਿਵਾਰ ਦੇ ਨੇ, ਪਰ ਉਹਨਾਂ ਦੀ ਸੋਚ ਔਰ ਵਿਚਾਰਧਾਰਾ ਵਧੀਆ ਲੱਗੀ ਜਨਤਾ ਨੂੰ। ਪਰ ਅਸੀਂ ਉਹਨਾਂ ਨੂੰ ਫਿਰ ਅਪੀਲ ਕਰਾਂਗੇ ਵੀ ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਣਾ ਚਾਹੀਦਾ। ਵੀ ਕਿਆ ਕੋਈ ਕਾਨੂੰਨ ਹੈ ਵੀ ਸਾਡੇ ਹਿੰਦੁਸਤਾਨ ਦਾ ਸੰਵਿਧਾਨ ਹੈ ਵੀ ਜੇ ਕਿਸੇ ਨੇ ਗੁਨਾਹ ਕੀਤਾ, ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਦਿੱਤੀ ਜਾਵੇ। ਇਹ ਸਜ਼ਾ ਤਾਂ ਤਾਲਿਬਾਨ ਵਾਲੇ ਜਿਹੜੇ ਅਸੀਂ ਅਫਗਾਨਿਸਤਾਨ 'ਚ ਦੇਖ ਰਹੇ ਹਾਂ, ਉਹ ਸੇਮ ਸਜ਼ਾ ਉਰੇ ਦਿੱਤੀ ਜਾ ਰਹੀ ਹੈ। ਇਸ ਕਰਕੇ ਅਸੀਂ ਤਾਂ ਸੈਂਟਰ ਸਰਕਾਰ ਨੂੰ ਵੀ ਕਵਾਂਗੇ, ਮੋਦੀ ਸਾਹਿਬ ਨੂੰ, ਬਈ ਕਿਸਾਨਾਂ ਦਾ ਜਿਹੜਾ ਮਸਲਾ ਹੈ, ਇਹਦਾ ਵੀ ਬੈਠ ਕੇ ਬਹੁਤ ਜਲਦੀ ਤੋਂ ਜਲਦੀ ਹੱਲ ਕੱਢਣਾ ਚਾਹੀਦਾ ਹੈ। ਦੂਸਰਾ, ਅਸੀਂ ਆਪਣੇ ਹਰਿਆਣਾ ਸਰਕਾਰ ਦਾ ਵੀ ਪੁਤਲਾ ਫੂਕਿਆ ਬਈ ਹਰਿਆਣਾ ਸਰਕਾਰ ਦਾ ਕੀ ਬਣਦਾ ਵੀ ਇੱਕ ਕਤਲ ਹੋ ਗਿਆ ਇੰਨੀ ਬੁਰੀ ਤਰ੍ਹਾਂ ਦੇ ਨਾਲ ਤੇ ਪੁਲਿਸ ਉੱਥੇ ਪੰਜ ਛੇ ਘੰਟੇ ਨਹੀਂ ਗਈ। ਇਸ ਕਰਕੇ ਅਸੀਂ ਉਹਦਾ ਵੀ ਪੁਤਲਾ ਫੂਕਿਆ ਵੀ ਸਰਕਾਰ ਨੂੰ ਚਿਤਾਇਆ ਵੀ ਤੁਸੀਂ ਆਪਣੇ ਆਪ ਨੂੰ ਕੰਟਰੋਲ ਕਰੋ, ਵੀ ਜੇ ਇਹੋ ਜਿਹੇ ਲੋਕ ਹੈ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਟਾਂਗੜੀ ਸਾਹਿਬ, ਗੱਲ ਕੀਤੀ ਜਾਵੇ ਕਿਸਾਨ ਜਥੇਬੰਦੀਆਂ ਤੁਸੀਂ ਨਾਮ ਲਿੱਤਾ, ਪਰ ਉਹਨਾਂ ਨੇ ਸਾਫ਼ ਤੌਰ ਤੇ ਕੱਲ ਇੱਕ ਪ੍ਰੈਸ ਰਿਲੀਜ਼ ਜਾਰੀ ਕਰਕੇ ਕਹਿਤਾ ਕਿ ਸਾਡਾ ਇਹਨਾਂ ਕੋਈ ਲੈਣਾ ਦੇਣਾ ਨਹੀਂ, ਇਹ ਆਪਣਾ ਇਹਨਾਂ ਨੇ nihang ਸਿੱਖਾਂ ਨੇ ਜੋ ਕੀਤਾ, ਨਾ ਇਸ ਬੰਦੇ ਨਾਲ ਸਾਡਾ ਲੈਣਾ ਦੇਣਾ, ਅਸੀਂ ਇਹਨਾਂ ਨੂੰ ਨਹੀਂ ਜਾਣਦੇ। ਉਸ ਤੋਂ ਬਾਅਦ ਪੁਲਿਸ ਨੇ ਉਸ nihang ਸਿੱਖ ਨੂੰ ਗ੍ਰਿਫਤਾਰ ਵੀ ਕੀਤਾ ਵਾ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਹ ਤਾਂ ਗੱਲ ਆ ਵੀ ਪੱਲਾ ਝਾੜਨ ਵਾਲੀ, ਵੀ ਕਿਉਂ ਜ਼ਿੰਮੇਵਾਰ ਨਹੀਂ, ਵੀ ਜੇ ਉਹ ਆਪਣੀ ਰਹਿਨੁਮਾਈ ਦੇ ਵਿੱਚ ਕੋਈ ਪ੍ਰੋਗਰਾਮ ਪ੍ਰੋਟੈਸਟ ਕਰਦੇ ਨੇ, ਵੀ ਉਹਨਾਂ ਦੀ ਦੇਖ ਰੇਖ ਵੀ ਉਹਨਾਂ ਦਾ ਹੀ ਬਣਦਾ ਫਰਜ਼, ਵੀ ਉਹ ਦੇਖ ਰੇਖ ਕਿਉਂ ਨਾ ਕਰਨ, ਵੀ ਉਹਨਾਂ ਨੂੰ ਦੇਖ ਰੇਖ ਕਰਨੀ ਚਾਹੀਦੀ ਹੈ। ਇਹ ਤਾਂ ਇੱਕ ਬਹਾਨਾ ਹੈ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ। ਮੈਨੂੰ ਤਾਂ ਕਈ ਵਾਰ ਇਹ ਮਹਿਸੂਸ ਹੁੰਦਾ ਹੁੰਦਾ ਵੀ ਜਿਹੜਾ ਕਿਸਾਨੀ ਦਾ ਜਿਹੜਾ ਮਸਲਾ ਹੈ, ਇਹ ਕੋਈ ਐਡਾ ਵੱਡਾ ਮਸਲਾ ਨਹੀਂ, ਸਾਰੇ ਹਿੰਦੁਸਤਾਨ 'ਚ ਕਿਸਾਨ ਨੇ, ਵੀ ਕਿਆ ਪੰਜਾਬ ਔਰ ਹਰਿਆਣੇ ਦੇ ਬਾਰਡਰ ਹੀ ਸੀਲ ਕੀਤੇ ਹੋਏ ਨੇ, ਹੋਰ ਕਿਸਾਨ ਕਿਸਾਨ ਨਹੀਂ ਹੈ? ਵੀ ਕਈ ਵਾਰ ਇਹ ਮਹਿਸੂਸ ਹੁੰਦਾ ਵਾ ਵੀ ਮੋਦੀ ਦੇ ਆਲੇ ਦੁਆਲੇ ਜੇ ਵੀਹ ਜਥੇਬੰਦੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ ਉਹ ਇਹ ਖੜੀਆਂ ਵੀ ਮੋਦੀ ਨੂੰ ਢਾਣਾ ਹੈ, ਪਰ ਮੇਰਾ ਆਪਣਾ ਵਿਚਾਰ ਹੈ ਵੀ ਜੇ ਮੋਦੀ ਸਾਹਿਬ ਢਹਿ ਗਏ, ਉਸ ਤੋਂ ਅਗਲੀਆਂ ਪ੍ਰੋਬਲਮਸ ਤੁਹਾਨੂੰ ਨਹੀਂ ਪਤਾ ਵੀ ਕਿਹੜੀਆਂ ਆਉਂਗੀਆਂ। ਕੱਲ ਨੂੰ ਦੂਸਰਾ ਸਮੁਦਾਇ ਉੱਠ ਪਏਗਾ ਵੀ ਅੱਜ ਤਿੰਨ ਸੌ ਸੱਤਰ ਧਾਰਾ ਵੈ ਜਿਹੜੀ ਆਪਾਂ ਤੋੜੀ ਹੈ, ਵੀ ਇਹਨੂੰ ਲਗਾ ਦਿੱਤਾ ਜਾਵੇ। ਸ਼ਹੀਨ ਬਾਗ ਤੇ ਕੀ ਹੋਇਆ, ਫਿਰ ਉਹਨਾਂ ਦੀ ਡਿਮਾਂਡ ਕਰੂਗੇ ਵੀ ਜਿਹੜੇ ਬੰਦੇ ਅੰਦਰ ਹੈ ਵੀ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਇਹ ਨਾ ਜਾਣੇ ਇਦਾਂ ਦੀਆਂ ਕਿੰਨੀਆਂ ਪ੍ਰੋਬਲਮ ਆ ਜਾਣਗੀਆਂ। ਦੂਸਰੇ ਸਟੇਟਾਂ 'ਚ ਨਕਸਲਾਈਟ ਅੰਦਰ ਨੇ, ਕੱਲ ਨੂੰ ਡਿਮਾਂਡ ਕਰੂਗੇ ਵੀ ਇਹਨਾਂ ਨੂੰ ਵੀ ਛੱਡ ਦਿਓ। ਇਸ ਕਰਕੇ ਮੈਂ ਤਾਂ ਜਨਤਾ ਨੂੰ ਅਪੀਲ ਕਰਾਂਗਾ ਵੀ ਜਨਤਾ ਨੂੰ ਸੁਚੇਤ ਹੋਣਾ ਚਾਹੀਦਾ, ਜਿਹੜੀਆਂ ਰਾਜਨੀਤਿਕ ਪਾਰਟੀਆਂ ਵੀ ਉਹਨਾਂ ਨੂੰ ਸਮਝਾਉਣ ਲਈ ਵੀ ਵੋਟ ਜੇ ਤੁਸੀਂ ਦਿੰਦੇ ਆ, ਸਹੀ ਬੰਦੇ ਨੂੰ ਵੋਟ ਦਿਓ ਜਿਹੜਾ ਸਾਡੀ ਸਟੇਟ ਪ੍ਰਤੀ, ਸਾਡੇ ਦੇਸ਼ ਪ੍ਰਤੀ ਵਧੀਆ ਕੰਮ ਕਰੇ।
ਤੇ ਰੋਹਿਤ ਸਾਹਨੀ, ਤੁਸੀਂ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ? ਕਿਉਂਕਿ ਗੱਲ ਕੀਤੀ ਜਾਵੇ ਟਾਂਗੜੀ ਸਾਹਿਬ ਨੇ ਇੱਕ ਨਿੱਜੀ ਅਖਬਾਰ ਦਾ ਨਾਮ ਵੀ ਵਿੱਚ ਲਿੱਤਾ ਵਾ, ਉਹਨਾਂ ਨੇ ਕੁਝ ਮੰਦਭਾਗੀ ਸ਼ਬਦਾਵਲੀ ਯੂਜ਼ ਕੀਤੀ ਸੀਗੀ ਤੇ ਜਿਹੜੇ ਕਹਿ ਦਈਏ ਕੱਟੜਵਾਦੀ ਸੀ ਉਹਨਾਂ ਦੇ ਸਮਰਥਕ ਦੇ ਵਿੱਚ ਆ ਗਏ ਸੀਗੇ ਕਿ ਉਹਨਾਂ ਨੇ ਕੋਈ ਗਲਤ ਬਿਆਨਬਾਜ਼ੀ ਨਹੀਂ ਕੀਤੀ। ਇਹਨੂੰ ਕਿੱਦਾਂ ਦੇਖਦੇ ਹੋ ਸਾਰੇ ਕਰੇ ਕਰਮ?
ਬ੍ਰਦਰ, ਅਸੀਂ ਸ਼ੁਰੂ ਤੋਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਬੇਅਦਬੀ ਜਿਹੜੀ ਚੀਜ਼ ਇਹ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਤੱਕ ਕਦੀ ਸੁਣੀ ਵੀ ਨਹੀਂ ਸੀ। ਮੇਰੀ ਵੀ ਚਾਲੀ ਇਕਤਾਲੀ ਸਾਲ ਦੀ ਉਮਰ ਆ, ਅਸੀਂ ਨਹੀਂ ਕਦੀ ਸੁਣਿਆ ਮਤਲਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਸੇ ਨੇ ਬੇਅਦਬੀ ਕੀਤੀ ਹੋਵੇ। ਸਭ ਤੋਂ ਵੱਡੀ ਚੀਜ਼ ਜਿਹੜੀ ਨਿਕਲ ਕੇ ਆਂਦੀ ਹੈ ਬੇਅਦਬੀ ਦੇ ਵਿੱਚ, ਅੱਜ ਤੱਕ ਜਿੰਨੀਆਂ ਬੇਅਦਬੀਆਂ ਹੋਈਆਂ, ਤੁਸੀਂ ਮੈਨੂੰ ਦੱਸੋ ਇੱਕ ਵੀ ਹਿੰਦੂ ਦੀ ਇਨਵੋਲਵਮੈਂਟ ਹੋਵੇ ਉਹਦੇ ਵਿੱਚ? ਜਿੰਨੇ ਬੰਦੇ ਦੇ ਪਰਚੇ ਦਰਜ ਹੋਏ ਆ, ਸਾਰੇ ਸਿੱਖ ਸਮੁਦਾਇ ਤੋਂ ਆਉਂਦੇ ਨੇ। ਦੂਜੀ ਗੱਲ, ਤੁਸੀਂ ਜਸਪਾਲ ਸਿੰਘ ਹੇਰਾ ਦੀ ਗੱਲ ਕਰ ਰਹੇ ਹੋ, ਪਹਿਰੇਦਾਰ ਅਖਬਾਰ ਦਾ ਜਿਹੜਾ ਐਡੀਟਰ ਹੈ, ਤੁਸੀਂ ਕਿਹਾ ਵੀ ਜਿਹੜੇ ਕੱਟੜਪੰਥੀ ਲੋਕ ਨੇ ਉਹਦੇ ਹੱਕ 'ਚ ਆ ਗਏ। ਕਿਆ ਤੁਸੀਂ ਕਦੀ ਹਿੰਦੂ ਕਿਸੇ ਹਿੰਦੂ ਸੰਗਠਨ ਨੂੰ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਕਿਆ ਉਹਨਾਂ ਦੀ ਫੇਵਰ ਕਰਦੇ ਦੇਖਿਆ? It means ਸਾਡੇ ਪ੍ਰਤੀ, ਹਿੰਦੂਆਂ ਦੇ ਪ੍ਰਤੀ ਕਿੰਨਾ ਜ਼ਹਿਰ ਜਿਹੜੇ ਖਾਲਿਸਤਾਨ ਸਮਰਥਕ ਨੇ ਆਪਣੇ ਮਨ ਦੇ 'ਚ ਲੈ ਕੇ ਬੈਠੇ ਨੇ। ਸੋ ਇਹ ਗੱਲ ਜਿਹੜੀ ਹੈ ਇੱਕ ਛੋਟੀ ਗੱਲ ਨਹੀਂ ਹੈ, ਜਿਵੇਂ ਪ੍ਰਧਾਨ ਜੀ ਨੇ ਦੱਸਿਆ।
ਵੀ ਜਦੋਂ ਉੱਨੀ ਸੌ ਅੱਸੀ ਬਿਆਸੀ ਦੇ ਵਿੱਚ ਵੀ ਆਤੰਕਵਾਦ ਦੀ ਸ਼ੁਰੂਆਤ ਹੋਈ ਸੀ, ਉਦੋਂ ਵੀ ਇਹੀ ਚੀਜ਼ਾਂ ਹੋਈਆਂ ਸੀ। ਉਦੋਂ ਵੀ ਸਾਡੇ ਮੰਦਰਾਂ ਨੂੰ ਟਾਰਗੇਟ ਕੀਤਾ ਗਿਆ, ਉਦੋਂ ਵੀ ਸਾਡੇ ਹਿੰਦੂ ਤਿਉਹਾਰਾਂ ਨੂੰ ਟਾਰਗੇਟ ਕੀਤਾ ਗਿਆ। ਕੱਲ ਸਾਡਾ ਬਹੁਤ ਵੱਡਾ ਤਿਉਹਾਰ ਸੀ ਦੁਸਹਿਰਾ, ਉਹਦੇ ਉੱਤੇ ਜਾਣਬੁੱਝ ਕੇ ਸਾਨੂੰ ਚੜਾਉਣ ਲਈ, ਸਾਡੇ ਸਾਡੇ ਤਿਉਹਾਰ ਨੂੰ ਖਰਾਬ ਕਰਨ ਲਈ ਉਸ ਬੰਦੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਔਰ ਤੁਸੀਂ ਵੀਡੀਓ ਸੁਣੋ nihang ਦੀ, ਉਹਨੇ ਕਿਹਾ ਵੀ ਇਹ ਹਿੰਦੂ ਸੀ, ਜਦ ਕਿ ਉਹ ਇੱਕ ਦਲਿਤ ਭਾਈਚਾਰੇ ਤੋਂ ਸੀ ਔਰ ਗੁਰੂ ਘਰ ਨੂੰ ਮੰਨਣ ਵਾਲਾ ਸੀ, ਗਾਤਰਾ ਉਹਦੇ ਪਾਇਆ ਹੋਇਆ ਸੀ, ਠੀਕ ਹੈ ਨਾ। ਸਿਰਫ ਇਹ ਪਹਿਚਾਣ ਬਣਾਣੀ ਵੀ ਉਹਦੇ ਸਿਰ ਤੇ ਚ ਜੂੜਾ ਮਤਲਬ ਕੇਸ਼ ਘੱਟ ਸੀ ਜਾਂ ਵੱਧ ਸੀ, ਇਹ ਚੀਜ਼ਾਂ ਨਾਲ ਥੋੜੀ ਮਾਇਨੇ ਰੱਖਦਾ। ਗੁਰੂ ਘਰ ਨੂੰ ਮੰਨਣ ਵਾਲਾ ਸੀ, ਉਹਦਾ ਪਰਿਵਾਰ ਦੇ ਉਹਦਾ ਬੱਚੇ ਦੀ ਅਸੀਂ ਵੀਡੀਓ ਦੇਖੀ, ਉਹ ਮਤਲਬ ਉਹਨੇ ਕੇਸ਼ ਰੱਖੇ ਹੋਏ ਨੇ। ਮਤਲਬ ਇਹ ਚੀਜ਼ਾਂ ਆਪਣੇ ਹੀ ਜਸਟੀਫਿਕੇਸ਼ਨ। ਦੂਜੀ ਗੱਲ, ਇੱਕ ਵੀ ਸਬੂਤ ਹਲੇ ਤੱਕ ਨਿਕਲ ਕੇ ਨਹੀਂ ਆਇਆ ਵੀ ਉਹਨੇ ਬੇਅਦਬੀ ਕੀਤੀ ਜਾਂ ਕਰਨ ਲੱਗਾ ਸੀ। ਜਦੋਂ ਬੰਦਾ ਹੀ ਤੁਸੀਂ ਮਾਰਤਾ, ਉਹਦੇ ਉਹ ਕੋਈ ਪ੍ਰੂਫ ਹੀ ਨਹੀਂ ਹੈ ਉਹ ਬੇਅਦਬੀ ਕਰਨ ਲੱਗਾ ਸੀ। ਔਰ ਮੈਂ ਇਹਨਾਂ ਤੇ ਹੈਰਾਨ ਹੁੰਦਾ ਅੱਜ ਕੱਲ੍ਹ ਦੇ ਕਮਿਊਨਿਟੀ ਦੇ, ਅੱਜ ਕੱਲ੍ਹ ਦੇ ਲੋਕਾਂ ਦੇ, ਵੀ ਉਹਨੂੰ ਹੁਣ ਬਾਬਾ ਬਣਾਤਾ ਜਿਹਨੇ ਮਾਰਿਆ। ਔਰ ਦੂਜੀ ਗੱਲ, ਤੁਸੀਂ ਜਿਵੇਂ ਦੱਸਿਆ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ, ਇੱਕ nihang ਨੇ ਆਪ ਸਰੈਂਡਰ ਕੀਤਾ, ਜਦ ਕਿ ਮਾਰਨ ਵਾਲੇ ਦਸ ਤੋਂ ਬਾਰਾਂ ਬੰਦੇ ਸੀ, ਬਾਕੀ ਬੰਦੇ ਕਿੱਥੇ ਗਏ? It means ਇਹ ਗੇਮ ਬਣਾਈ ਜਾ ਰਹੀ ਵੀ ਇੱਕ ਨੂੰ ਸਰੈਂਡਰ ਕਰਾ ਦਿਓ, ਬਾਕੀਆਂ ਨੂੰ ਬਚਾ ਲਓ। ਤੇ ਅਸੀਂ ਹਾਈ ਕੋਰਟ ਜਾਣਾ ਪਵੇ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਨੂੰ ਜਿੱਥੇ ਮਰਜ਼ੀ ਜਾਣਾ ਪਵੇ, ਅਸੀਂ ਇਹਨਾਂ ਦੇ ਬਾਰਾਂ ਦੇ ਬਾਰਾਂ ਬੰਦੇ ਜਿਹੜੇ ਵੀ ਉਸ ਕੇਸ ਵਿੱਚ ਇਨਵੋਲਵ ਨੇ, ਉਹਨਾਂ ਨੂੰ ਸਜ਼ਾ ਦਵਾਈ ਜਾਊਗੀ। ਦੂਜਾ, ਜਿਹੜੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਔਰ ਹਿੰਦੂਆਂ ਨੂੰ ਡਰਾਉਣ ਦੀ, ਧਮਕਾਉਣ ਦੀ, ਇਹ ਨਾਕਾਮ ਕੋਸ਼ਿਸ਼ ਹੈ। ਮੈਂ ਫਿਰ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ, ਮੀਡੀਆ ਰਾਹੀਂ ਵੀ ਸਾਨੂੰ, ਅਸੀਂ ਸ਼ਾਂਤ ਸਮੁਦਾਇ ਤੋਂ ਆਉਂਦੇ ਹਾਂ, ਸਾਡਾ ਧਰਮ, ਸਾਡੀ ਸੰਸਕ੍ਰਿਤੀ ਕਦੀ ਨਹੀਂ ਸਾਨੂੰ ਸਿਖਾਉਂਦੀ ਵੀ ਅਸੀਂ ਅਸੀਂ ਹਥਿਆਰ ਚੱਕੀਏ, ਅਸੀਂ ਸ਼ਸਤਰ ਚੱਕੀਏ। ਲੇਕਿਨ ਜੇ ਤੁਹਾਡੀ ਇਹ ਸੋਚ ਹੈ ਵੀ ਅਸੀਂ ਬੋਲਦੇ ਨਹੀਂ, ਅਸੀਂ ਚੁੱਪ ਰਹਿ ਕੇ ਤੁਹਾਡੇ ਜ਼ੁਲਮ ਸਹਿ ਲਾਂਗੇ, ਇਹ ਵੀ ਤੁਹਾਡੀ ਬੜੀ ਵੱਡੀ ਮਨ ਦਾ ਵਹਿਮ ਹੈ। ਫਿਰ ਇਤਿਹਾਸ ਪਹਿਲਾਂ ਵੀ ਬਦਲਿਆ ਨਹੀਂ ਹੈ, ਇਤਿਹਾਸ ਇਹ ਸਾਰੀਆਂ ਚੀਜ਼ਾਂ ਹੈ ਔਰ ਉਹਨੂੰ ਜਾਣੂ ਹੋਣਾ ਚਾਹੀਦਾ ਇਹਨਾਂ ਲੋਕਾਂ ਨੂੰ ਵੀ ਸਾਨੂੰ ਛੇੜਨ ਦੀ ਗਲਤੀ ਨਾ ਕੀਤੀ ਜਾਵੇ। ਇਹ ਨਾ ਹੋਵੇ ਪ੍ਰਸ਼ਾਸਨ ਨੂੰ ਇਹਨਾਂ ਤੇ ਨਕੇਲ ਜਲਦ ਤੋਂ ਜਲਦ ਪਾਣੀ ਚਾਹੀਦੀ ਹੈ। ਕੱਲ੍ਹ ਨੂੰ ਅਸੀਂ ਆਪਣੇ ਬਚਾਅ ਲਈ, ਅਸੀਂ ਆਪਣੇ ਧਰਮ ਲਈ, ਅਸੀਂ ਆਪਣੇ ਬੱਚਿਆਂ ਲਈ ਜਦੋਂ ਅਸੀਂ ਉੱਠ ਕੇ ਖੜ੍ਹ ਕੇ ਮੈਦਾਨ 'ਚ ਜਾਵਾਂਗੇ, ਫਿਰ ਤੁਸੀਂ ਸਾਨੂੰ ਫਿਰਕੋ ਪ੍ਰਸਤ ਕਹਿਣਾ, ਫਿਰ ਤਾਂ ਤੁਸੀਂ ਸਾਨੂੰ ਕੱਟੜਵਾਦੀ ਕਹਿਣਾ। ਪਰ ਉਸ ਟਾਈਮ ਤੱਕ ਇਹ ਮਾਹੌਲ ਨੂੰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਸ਼ਾਂਤ ਕਰਨ ਦੀ। ਦੇਖੋ ਕਿੱਡੀ ਮੰਦਭਾਗੀ ਗੱਲ ਹੈ, ਛੇ ਘੰਟੇ ਉਸ ਬੰਦੇ ਦਾ ਹੱਥ ਕੱਟ ਕੇ ਉਹਨੂੰ ਲਟਕਾਇਆ ਗਿਆ, ਪੈਰ ਕੱਟ ਕੇ ਉਹਨੂੰ ਲਟਕਾ ਕੇ ਛੇ ਘੰਟੇ ਬਾਅਦ ਮਾਰਿਆ। ਇੱਕ ਬੰਦੇ ਨੂੰ ਗੋਲੀ ਮਾਰਨੀ, ਉਹ ਉਹ ਮੌਤ ਕਿਸੇ ਹੋਰ ਤਰ੍ਹਾਂ ਦੀ ਹੁੰਦੀ ਹੈ। ਇਹ ਮੌਤ ਕਿੰਨੀ ਦਰਦਨਾਕ ਔਰ ਕਿੰਨਾ ਵਹਿਸ਼ੀਪਣਾ ਇਹਦੇ ਤੋਂ ਝਲਕਦਾ ਹੈ। ਉਹਨਾਂ ਦੀ ਵੀਡੀਓ ਪਾਉਣ ਦਾ ਤਰੀਕਾ, ਛੋਟੇ ਛੋਟੇ ਬੱਚੇ ਕੋਲ ਖੜਾਏ ਹੋਏ ਉਹਨਾਂ ਨੇ, ਉਹ ਵੀਡੀਓ ਬਣਾ ਰਹੇ, ਉਹਨਾਂ ਦਾ ਮਨ ਨਹੀਂ ਪਸੀਜ ਰਿਹਾ ਵੀ ਇੱਕ ਬੰਦੇ ਨੂੰ ਮਤਲਬ ਹੌਲੀ ਹੌਲੀ ਕਰਕੇ, ਜਿਹਨੂੰ ਹਲਾਲ ਕਹਿੰਦੇ, ਹਲਾਲ ਕਰ ਕਰਕੇ ਮਾਰ ਰਹੇ ਨੇ। ਕਿਹੜੀ ਸੋਚ ਦੇ ਇਹ ਮਾਲਕ ਹੋ ਚੁੱਕੇ ਨੇ। ਔਰ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਉਹ ਹਿੰਦੂ ਸੀ, ਅਸੀਂ ਮਾਰਤਾ, ਪਰ ਵਹਿਮ ਵਿੱਚ ਨਾ ਰਹਿਣ। ਨਾ ਤਾਂ ਅਸੀਂ ਚੂੜੀਆਂ ਪਾਈਆਂ ਤੇ ਨਾ ਅਸੀਂ ਹਥਿਆਰ ਚੱਕਣਾ ਭੁੱਲੇ ਹਾਂ, ਲੇਕਿਨ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਨੇ ਉੱਨੀ ਸੌ ਅੱਸੀ ਬਿਆਸੀ ਤੋਂ ਲੈ ਕੇ ਬਾਨਵੇਂ ਤਰਾਨਵੇਂ ਤੱਕ ਬਹੁਤ ਸੰਤਾਪ ਝੱਲਿਆ।
ਅੱਜ ਵੀ ਪੰਜਾਬ ਦੇ ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਜਿਨ੍ਹਾਂ ਨੇ ਉਸ ਟਾਈਮ ਤੇ ਹੋਸ਼ੋ ਹਵਾਸ ਸੀਗੇ, ਉਹਨਾਂ ਦੇ ਜ਼ਖਮ ਤਾਜ਼ੇ ਨਾ ਕਰੋ। ਉਹਨਾਂ ਨੂੰ ਪਤਾ ਹੈ ਉਦੋਂ ਕਿੰਨੀਆਂ ਮਾਵਾਂ ਦੇ ਪੁੱਤ ਉਜੜੇ ਨੇ, ਕਿੰਨੀਆਂ ਭੈਣਾਂ ਦੇ ਭਰਾ ਖੋਏ ਨੇ, ਕਿੰਨੇ ਹੀ ਮਤਲਬ ਸਾਡੀ ਭੈਣਾਂ ਦੇ ਸਿਰ ਤੋਂ ਸਿਰ ਦੇ ਤਾਜ ਗਏ ਨੇ। ਇਹ ਲੋਕ ਮਾਹੌਲ ਨੂੰ ਦੇਖਦੇ ਨਹੀਂ ਪਏ, ਮਾਹੌਲ ਨੂੰ ਸਮਝਦੇ ਨਹੀਂ ਪਏ, ਸਿਰਫ ਆਪਣੇ ਨਿੱਜੀ ਸਵਾਰਥ ਲਈ ਜਿਹੜੇ ਬਾਹਰ ਚੰਦ ਨੇ, ਗੁਰਵੰਤ ਸਿੰਘ ਪੰਨੂ ਪਾਕਿਸਤਾਨ ਨੇ ਗੋਪਾਲਾ ਬੈਠਾ ਜਾਂ ਸਾਡੇ ਪੰਜਾਬ ਦਾ ਕੀੜਾ ਸਿਮਰਜੀਤ ਸਿੰਘ ਮਾਨ, ਐਵੇਂ ਬਣੀ ਜਾਂਦੇ ਨੇ। ਆਪਣੇ ਬੱਚੇ ਇਹਨਾਂ ਨੇ ਵਿਦੇਸ਼ਾਂ 'ਚ ਪਾਤੇ, ਇੱਥੇ ਦੀ ਜਵਾਨੀ ਨੂੰ ਜਿਹੜੇ ਅਠਾਰਾਂ ਉੱਨੀ ਸਾਲ ਵੀਹ ਸਾਲ ਦੇ ਬੱਚੇ ਨੇ ਉਹਨਾਂ ਨੂੰ ਖਰਾਬ ਕਰ ਰਹੇ ਨੇ। ਔਰ ਸਿਰਫ ਕੀ ਹਜ਼ਾਰ ਡਾਲਰ ਦੋ ਹਜ਼ਾਰ ਡਾਲਰ ਦੀ ਚਾਹ 'ਚ ਜਿੰਨੇ ਬੰਦੇ ਅੱਜ ਤੱਕ ਫੜੇ ਗਏ, ਮੋਗਾ ਦੇ 'ਚ ਖਾਲਿਸਤਾਨ ਦਾ ਉਹ ਪੋਸਟ ਲੀਰ ਜੀ ਲਟਕਾਤੀ, ਝੰਡਾ ਤਾਂ ਹੈ ਹੀ ਨਹੀਂ। ਅਸੀਂ ਲੋਕੀ ਕਹਿੰਦੇ ਖਾਲਿਸਤਾਨ ਦਾ ਝੰਡਾ, ਝੰਡਾ ਕੀ ਹੈ? ਲੀਰ ਆ ਉਹ। ਨਾ ਤਾਂ ਖਾਲਿਸਤਾਨ ਐਗਜ਼ਿਸਟ ਕਰਦਾ ਕਿਸੇ ਖਾਤੇ 'ਚ, ਨਾ ਕੋਈ ਨਾਮ। ਉਹ ਲੀਰ ਲਟਕਾਈ, ਲੀਰ ਨੂੰ ਉਹ ਕਹਿੰਦੇ ਜੀ ਉਹਨੇ ਦੋ ਹਜ਼ਾਰ ਡਾਲਰ ਪਾਏ ਸੀ ਜੀ ਗੁਰਵੰਤ ਸਿੰਘ ਪੰਨੂ ਨੇ ਤਾਂ ਕਰਤਾ। ਹੁਣ ਪਿੱਛੇ ਸਮੱਗਰੀ ਫੜੀ ਗਈ ਹੈ ਦੋ ਹਜ਼ਾਰ ਬਾਈ ਦੀ, ਕਿਉਂਕਿ ਦੋ ਹਜ਼ਾਰ ਵੀਹ ਦਾ ਤਾਂ ਕੰਮ ਖਤਮ ਹੋ ਗਿਆ। ਰੈਫਰੈਂਡਮ ਰੈਫਰੈਂਡਮ ਦਾ ਰੋਲਾ ਪਾਉਂਦੇ ਸੀ ਉਹ ਸਰਕਾਰ ਨੇ, ਸਰਕਾਰਾਂ ਨੇ, ਸਾਰੇ ਹਿੰਦੂ ਸੰਗਠਨਾਂ ਨੇ ਵਿਰੋਧ ਕਰ ਕਰਕੇ ਕੁਝ ਨਹੀਂ ਬਣਿਆ। ਹੁਣ ਗੁਰਵੰਤ ਸਿੰਘ ਪੰਨੂ ਨਵਾਂ ਲਿਆ ਦੋ ਹਜ਼ਾਰ ਬਾਈ ਦਾ। ਉਹ ਕਿਉਂ ਲਿਆ ਰਿਹਾ? ਕਿਉਂਕਿ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਅਸੀਂ ਸ਼ੁਰੂ ਤੋਂ ਕਹਿ ਰਹੇ ਹਾਂ ਕਿਸਾਨਾਂ ਦਾ ਅਧਿਕਾਰ ਹੈ, ਉਹ ਧਰਨੇ ਤੇ ਬੈਠੇ ਆ ਸ਼ਾਂਤੀਪੂਰਵਕ, ਤੁਸੀਂ ਆਪਣੇ ਹੱਕਾਂ ਦੀ ਮੰਗ ਕਰੋ, ਲੇਕਿਨ ਤੁਹਾਡਾ ਅੰਦੋਲਨ ਸਾਡੇ ਲਈ ਮੁਸੀਬਤ ਨਹੀਂ ਬਣ ਸਕਦਾ। ਤੁਹਾਡਾ ਅੰਦੋਲਨ ਸਾਡੇ ਵਪਾਰ ਤੱਕ ਆ ਰਿਹਾ, ਤੁਹਾਡਾ ਅੰਦੋਲਨ ਸਾਡੇ ਘਰਾਂ ਤੱਕ ਆ ਰਿਹਾ। ਅੱਜ ਟਿਫਨ ਬੰਬ ਮਿਲ ਰਹੇ ਪੰਜਾਬ ਦੇ, ਜੋ ਉਹਦਾ ਮਤਲਬ ਉਹਦਾ ਮਤਲਬ ਸਿੱਧਾ ਸਿੱਧਾ ਹੈ ਵੀ ਇਹ ਲੋਕ ਸਾਡੇ ਬੱਚਿਆਂ ਨੂੰ ਟਾਰਗੇਟ ਕਰਨਾ ਚਾਹੁੰਦੇ ਆ। ਟਿਫਨ ਬੰਬ ਦਾ ਮਤਲਬ ਕੀ? ਸਾਡੇ ਬੱਚਿਆਂ ਦੇ ਸਕੂਲਾਂ ਦੇ ਵਿੱਚ ਜਾਂ ਬੱਚਿਆਂ ਦੇ ਬੈਗ ਤੱਕ ਉਹ ਪਹੁੰਚਾ ਕੇ ਇਹ ਸਾਡੇ ਬੱਚਿਆਂ ਨੂੰ ਟਾਰਗੇਟ ਕਰਨਾ ਚਾਹੁੰਦੇ। ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸਾਨੂੰ ਨਾ ਮਜਬੂਰ ਕੀਤਾ ਜਾਵੇ ਵੀ ਅਸੀਂ ਆ ਕੇ ਆਮਨੇ ਸਾਹਮਣੇ ਖੜੀਏ। ਉਹਦਾ ਮਾਹੌਲ ਇਹਨਾਂ ਨੂੰ ਵੀ ਪਤਾ ਉਹਦੇ 'ਚ ਕੀ ਹੋਣਾ ਕੀ ਨਹੀਂ ਹੋਣਾ, ਪਰ ਸਮਝਦਾਰ ਨੇ, ਹਰ ਚੀਜ਼ ਸਮਝਦੇ, ਭੁਗਤਣੀਆਂ ਬਾਅਦ ਚੋਂ ਪੈਂਦੀਆਂ। ਤੁਸੀਂ ਝੁੰਡ ਬਣਾ ਕੇ ਵੀਹ ਪੱਚੀ ਬੰਦਿਆਂ ਦਾ ਡਾਂਗ ਜੀ ਚੱਕਦੇ ਹੋ, ਕਿਸੇ ਗਰੀਬ ਨੂੰ ਕੁੱਟ ਦਿੰਦੇ ਹੋ, ਕਦੀ ਪਾਨ ਦੇ ਖੋਖੇ ਵਾਲੇ ਨੂੰ, ਕਦੀ ਕਿਸੇ ਮੰਗਣ ਵਾਲੇ ਨੂੰ, ਕਦੀ ਇਹ ਬਹਾਦਰੀ ਨਹੀਂ। ਤੁਸੀਂ ਬਾਅਦ ਚੋਂ ਕਹਿੰਦੇ ਅਸੀਂ ਸ਼ੇਰ ਆ। ਸ਼ੇਰ ਦਾ ਕੰਮ ਨਹੀਂ ਹੁੰਦਾ ਭੀੜੇ 'ਚ ਕੁੱਟਣਾ, ਇਹ ਕੁੱਤਿਆਂ ਦਾ ਕੰਮ ਹੈ। ਤੁਸੀਂ ਕੁੱਤੇ ਕਹਾਉਣ ਦੇ ਵੀ ਕਾਬਲ ਨਹੀਂ, ਇਸ ਕਰਕੇ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ। ਇਹ ਨਾ ਹੋਵੇ ਮੁੜ ਕੇ ਫਿਰ ਤੁਹਾਨੂੰ ਲੈਣੇ ਦਾ ਦੇਣਾ ਪੈ ਜੇ, ਉਹਦੀ ਜ਼ਿੰਮੇਵਾਰੀ ਤੁਹਾਡੀ ਔਰ ਪ੍ਰਸ਼ਾਸਨ ਦੀ ਹੋਊਗੀ।
ਸਾਨੀ ਸਾਹਿਬ ਜੀ, ਇਹ ਤਾਲਿਬਾਨ ਰਾਜ ਲਿਆਉਣਾ ਚਾਹੁੰਦੇ ਨੇ ਤੁਹਾਡੇ ਕਹਿਣ?
ਨਹੀਂ, ਤਾਲਿਬਾਨ ਰਾਜ ਤਾਂ ਇਹ ਤਾਂ ਖਾਲਿਸਤਾਨ ਨਹੀਂ ਲਿਆ ਸਕਦੇ ਜੀ। ਤਾਲਿਬਾਨ ਕੀ ਹੋਣਾ? ਤਾਂ ਇਹ ਤਾਂ ਇਹ ਤਾਂ ਫੁਕਰੀਆਂ ਮਾਰਦੇ ਪਏ, ਹੋਰ ਕੀ ਕਰਨਾ ਚਾਹੁੰਦੇ? ਇਹਦਾ ਕੀ ਦੱਸੋ ਨਾ ਕਿਸੇ ਚੱਜ ਦੇ ਬੰਦੇ ਤੇ। ਅੱਜ ਮੈਂ ਇੱਕ ਗੱਲ ਕਰਦਾ, ਤੁਸੀਂ ਬੇਅਦਬੀ ਬੇਅਦਬੀ ਰੋਂਦੇ ਹੋ। ਸਿਮਰਜੀਤ ਸਿੰਘ ਬੈਂਸ ਨੇ ਗੁਰਦੀਪ ਸਿੰਘ ਗੋਸ਼ਾ ਜੀ ਦੀ ਪੱਗ ਲਾਤੀ, ਕਿਆ ਉਹ ਬੇਅਦਬੀ ਨਹੀਂ ਸੀ? ਕਿੱਥੇ ਗਏ ਤੁਹਾਡੇ ਸੂਰਮੇ? ਹਰੀਸ਼ ਰਾਵਤ ਜੀ ਨੇ ਪੰਜ ਪਿਆਰਿਆਂ ਦੇ ਕੰਪੈਰੀਜ਼ਨ ਕਰਤਾ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਓਐਸਡੀ ਲਾਏ ਸੀ, ਕਿੱਥੇ ਗਏ ਤੁਹਾਡੇ ਸੂਰਮੇ? ਇਹ ਸਿਰਫ ਦੇਖਦੇ ਜਿਹੜਾ ਗਰੀਬ ਬੰਦਾ ਉਹਨੂੰ ਦੱਬ ਲਿਆ, ਜਿਹੜਾ ਪੈਨ ਗਿੱਟਿਆਂ ਤੇ ਮਾਰੂਗਾ ਉਹਦੇ ਕੋਲ ਵੀ ਨਹੀਂ ਜਾਂਦੇ।
ਨਹੀਂ, ਤੁਸੀਂ ਹਰੀਸ਼ ਰਾਵਤ ਦੀ ਗੱਲ ਕੀਤੀ, ਪਰ ਉਹਨਾਂ ਨੇ ਗੁਰੂ ਘਰ ਜਾ ਕੇ ਮਾਫੀ ਮੰਗੀ, ਕਹਿੰਦੇ ਕਿ ਮੈਂ ਇੱਥੇ ਸਫਾਈ ਕਰੂੰਗਾ ਆ ਕੇ, ਪਰ ਉਹਨਾਂ ਨੇ ਕੀਤੀ ਵੀ ਉੱਥੇ ਜਾ ਕੇ।
ਤੇ ਭਾਜੀ ਮਤਲਬ ਜਿਹੜਾ ਬੰਦਾ ਵੱਡਾ ਬੰਦਾ ਉਹ ਗਲਤੀ ਕਰਕੇ ਮਾਫੀ ਮੰਗ ਲੈਂਦਾ, ਉਹਨੂੰ ਮਾਫੀ, ਜਿਹੜਾ ਗਰੀਬ ਬੰਦਾ ਉਹਨੂੰ ਤੁਸੀਂ ਡਾਂਗ। ਮਾਫੀ ਤਾਂ ਫਿਰ ਹਰ ਚੀਜ਼ ਦੀ ਹੈ।
ਇਹਨੇ ਤਾਂ ਬੇਅਦਬੀ ਕੀਤੀ ਵੀ ਨਹੀਂ ਸੀ, ਫਿਰ ਇਹਨੂੰ ਮਾਰ ਕਿਉਂ ਦਿੱਤਾ? ਇਹਨਾਂ ਦੇ ਹਿਸਾਬ ਨਾਲ ਬੇਅਦਬੀ ਕਰਨ ਲੱਗਾ ਸੀ, ਠੀਕ ਹੈ, ਕੀਤੀ ਵੀ ਨਹੀਂ ਸੀ, ਉਹਦਾ ਗੁੱਟ ਵੱਢਦਾ, ਉਹਦਾ ਪੈਰ ਵੱਢਦਾ, ਉਹਨੂੰ ਜਾਨੋਂ ਮਾਰਦਾ।
ਪਰ ਕਿਸਾਨ ਮੋਰਚੇ ਤੇ ਤਾਂ ਇਹ ਕਹਿ ਦਿੱਤਾ ਗਿਆ ਕਿ ਹੁਣ ਇਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਭਾਜੀ, ਫਿਰ ਉਹ ਤਾਂ ਸਹੀ ਹੈ ਨਾ, ਜਦੋਂ ਪੁੱਤ ਆਪਣਾ ਹੈ, ਜਦੋਂ ਗੋਲਡ ਮੈਡਲ ਜਿੱਤ ਲਿਆ ਉਹ ਮੇਰਾ ਹੈ, ਜੇ ਉਹ ਕਿਸੇ ਦੀ ਧੀ ਭੈਣ ਕੱਢ ਲਿਆ ਉਹ ਮੇਰਾ ਨਹੀਂ ਹੈਗਾ। ਆਹ ਕਿਹੜਾ ਹਿਸਾਬ ਹੈ? ਆਹ ਕਿਹੜਾ ਹਿਸਾਬ ਹੈ? ਚੌਂਤੀ ਦੀ ਚੌਂਤੀ ਜਥੇਬੰਦੀਆਂ, ਜਿਵੇਂ ਪ੍ਰਧਾਨ ਜੀ ਨੇ ਕਿਹਾ, ਸਾਰੀਆਂ ਦੋਸ਼ੀ ਨੇ, ਕਿਉਂਕਿ ਜਿਹੜਾ ਸੰਘਰਸ਼ ਹੈ, ਅੰਦੋਲਨ ਹੈ, ਉਹ ਕਿਸਾਨ ਅੰਦੋਲਨ ਚੱਲ ਰਿਹਾ। ਪਿਛਲੇ ਦੋ ਮਹੀਨੇ ਤੋਂ ਬੰਦਾ ਉੱਥੇ ਸੀਗਾ, nihang ਉੱਥੇ ਕੀ ਕਰ ਰਹੇ ਫਿਰ? ਜੇ ਕਿਸਾਨ ਅੰਦੋਲਨ ਦੇ ਚਾਹੀਦੀ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ, ਕੱਢੋ ਇਹਨਾਂ ਨੂੰ, ਡਾਂਗਾ ਮਾਰ ਮਾਰ ਕੇ ਕੱਢੋ ਕਿਸਾਨ ਅੰਦੋਲਨ ਤੋਂ। ਕਿਉਂ ਬਿਠਾਏ ਤੁਸੀਂ ਉੱਥੇ? ਜੇ ਤੁਸੀਂ ਬਿਠਾਏ ਆ, ਤੁਸੀਂ ਪਾਲ ਰਹੇ ਹੋ, ਫਿਰ ਉਹ ਜ਼ਿੰਮੇਵਾਰੀ ਚੌਂਤੀ ਦੀ ਚੌਂਤੀ ਜਥੇਬੰਦੀਆਂ ਦੀ ਹੈ ਔਰ ਤਿੰਨ ਸੌ ਦੋ ਦਾ ਪਰਚਾ ਚੌਂਤੀ ਦੇ ਚੌਂਤੀ ਜਥੇਬੰਦੀਆਂ ਤੇ ਹੋਣਾ ਚਾਹੀਦਾ।
ਹੁਣ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦਾ ਅਗਲਾ ਸਟੈਪ ਕੀ ਹੋਊਗਾ?
ਦੇਖੋ ਜੀ, ਅਗਲਾ ਸਟੈਪ ਇਹਦੇ 'ਚ ਕਾਨੂੰਨ ਦੇ ਹਿਸਾਬ ਨਾਲ ਜੋ ਕਾਰਵਾਈ ਬਣਦੀ ਹੈ। ਅਸੀਂ ਤਾਂ ਚਾਹੁੰਦੇ ਨਹੀਂ ਵੀ ਅਸੀਂ ਸੜਕਾਂ ਤੇ ਉਤਰ ਕੇ ਆਪ ਅਸੀਂ ਵੀ ਡਾਂਗਾ ਸੋਟੇ ਚੜ੍ਹ ਕੇ ਇਹਨਾਂ ਦੇ ਮੁਕਾਬਲਾ ਕਰੀਏ, ਕਿਉਂਕਿ ਅਸੀਂ ਪੰਜਾਬ ਦੇ ਮਾਹੌਲ ਨੂੰ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤਾਂਗੜੀ ਸਾਹਿਬ ਦੀ ਸੋਚ ਇਹ ਸੀ ਵੀ ਸਾਰਾ ਭਾਈਚਾਰਾ ਕਾਇਮ ਰਵੇ, ਲੇਕਿਨ ਉਹਨਾਂ ਦੀ ਸੋਚ ਇਹ ਵੀ ਸੀ ਵੀ ਆਪਣੇ ਧਰਮ ਲਈ ਮਰਨਾ ਮਿਟਣਾ ਸਾਨੂੰ ਚੰਗੀ ਤਰ੍ਹਾਂ ਆਉਂਦਾ ਤੇ ਅਸੀਂ ਉਹਦੇ ਤੇ ਅਟਲ ਬੈਠੇ ਹਾਂ। ਸਾਨੂੰ ਫਿਰ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਤੁਹਾਡੇ ਚੈਨਲ ਰਾਹੀਂ, ਸਾਨੂੰ ਮਜਬੂਰ ਨਾ ਕੀਤਾ ਜਾਵੇ। ਜੇ ਕਿਉਂ ਸਾਡਾ ਸੰਗਠਨ ਅੱਜ ਦਾ ਸੰਗਠਨ ਨਹੀਂ, ਆਤੰਕਵਾਦ ਦੇ ਟਾਈਮ ਤੇ ਪੰਤਾਲੀ ਸ਼ਿਵ ਸੈਨਿਕ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਸ਼ਹੀਦ ਹੋਏ ਨੇ ਅੱਤਵਾਦ ਦੇ ਦੌਰਾਨ, ਤੇ ਕੁਰਬਾਨੀਆਂ ਭਰਾ ਸਾਡਾ ਇਤਿਹਾਸ ਹੈ। ਤੇ ਉਹਨੂੰ ਇਤਿਹਾਸ ਨੂੰ ਅਸੀਂ ਭੁੱਲੇ ਨਹੀਂ ਆ, ਨਾ ਅਸੀਂ ਲੜਨਾ ਭੁੱਲੇ ਆ। ਅਸੀਂ ਇੱਕੋ ਹੀ ਗੱਲ ਕਹਿੰਦੇ ਆ, ਭਾਈਚਾਰਾ ਕਾਇਮ ਹੈ, ਭਾਈਚਾਰੇ ਨੂੰ ਕਾਇਮ ਰਹਿਣ ਦਿਓ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਸਾਡੇ ਜਜ਼ਬਾਤਾਂ ਨੂੰ ਬਾਰ-ਬਾਰ ਕੁਰੇਦਣਾ ਹੈ ਔਰ ਅਸੀਂ ਤੁਹਾਡੀ ਭਾਸ਼ਾ 'ਚ ਜਵਾਬ ਦਈਏ, ਤਾਂ ਅਸੀਂ ਤਿਆਰ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਤੁਸੀਂ ਸੁਣਿਆ, ਇਹ ਸਨ ਅਖਿਲ ਭਾਰਤੀ ਰਾਸ਼ਟਰਵਾਦੀ ਦੇ ਅਹੁਦੇਦਾਰ, ਜਿਨ੍ਹਾਂ ਨੇ ਸਾਰਾ ਦੱਸਿਆ ਕਿਰਿਆ ਕਿ ਉਹਨਾਂ ਵੱਲੋਂ ਕੋਈ ਵੀ ਇੱਦਾਂ ਦਾ ਸਟੈਪ ਨਹੀਂ ਚੱਕਿਆ ਜਾਊਗਾ ਕਿ ਪੰਜਾਬ ਦੀ ਜਿਹੜੀ ਵੀ ਆ ਜਵਾਨੀ ਖਰਾਬ ਕੀਤੀ ਜਾਵੇ। ਕੈਮਰਾਮੈਨ ਵਿਪਨ ਅਰੋੜਾ ਦੇ ਨਾਲ Abhishek Jalota, S M Z news, Ludhiana.